ਵਾਹਿਗੁਰੂ ਸਾਹਿਬ ਜੀ। ਸਾਰੰਗ ਮਹੱਲਾ ਚੌਥਾ। ਕਾਹੇ ਰੇ ਪੂਤ ਝਗਰ ਹਉ ਸੰਗ ਬਾਪ, ਕਾਹੇ ਰੇ ਪੂਤ ਝਗਰਤ ਹਉ ਸੰਗ ਬਾਪ, ਜਿਨ ਕੇ ਜਣੇ ਵਡੀਰੇ ਤੁਮ ਹੋ, ਤਿਨ ਸੋ ਝਗਰਤ ਪਾਪ। ਸਰੋਤੇ ਜਨੋ, ਮਾਤਾ ਪਿਤਾ ਦੀ ਸੇਵਾ ਬਾਰੇ, ਜੋ ਮਾਤਾ ਪਿਤਾ ਜਦੋਂ ਬਿਰਧ ਹੋ ਜਾਂਦੇ ਹੈ, ਜੋ ਬੱਚੇ ਉਹਨਾਂ ਦੀ ਸੇਵਾ ਨਹੀਂ ਕਰਦੇ, ਉਸ ਦੇ ਬਾਰੇ ਗੁਰੂ ਰਾਮਦਾਸ ਜੀ ਮਹਾਰਾਜ ਚੌਥੇ ਪਾਤਸ਼ਾਹ ਸਾਰੰਗ ਰਾਗ ਦੇ ਵਿੱਚ ਪੰਕਤੀਆਂ ਉਚਾਰਨ ਕਰਦੇ ਹਨ। ਕਾਰੇ ਪੂਤ ਜਗਤ ਹਉ ਸੰਗ ਬਾਪ, ਜਿਨ ਕੇ ਜਣੇ ਵਡੀਰੇ ਤੁਮ ਹੋ, ਤਿਨ ਸੋ ਝਗਰਤ ਪਾਪ। ਐ ਮਾਤਾ ਪਿਤਾ ਵਾਲਿਓ, ਕਿ ਮਾਤਾ ਪਿਤਾ ਨੇ ਬਚਪਨ ਤੋਂ ਲੈ ਕੇ, ਜਨਮ ਤੋਂ ਲੈ ਕੇ ਸੇਵਾ ਕੀਤੀ ਹੁੰਦੀ ਹੈ ਤੇ ਬਚਪਨ ਤੋਂ ਲੈ ਕੇ ਬੱਚਿਆਂ ਦੀ ਸੇਵਾ ਕਰਦੇ ਆ ਮਾਤਾ ਪਿਤਾ। ਗੁਰੂ ਪਾਤਸ਼ਾਹ ਕਹਿੰਦੇ ਆ, ਐ ਇਨਸਾਨ, ਤੂੰ ਥੋੜ੍ਹੀ ਥੋੜ੍ਹੀ ਗੱਲ ਪਿੱਛੇ ਮਾਤਾ ਪਿਤਾ ਦੇ ਨਾਲ ਬਹਿਸਬਾਜ਼ੀ ਕਰਦਾ, ਝਗੜਾ ਕਰਦਾ। ਝਗਰਤ ਹਉ ਸੰਗ ਬਾਪ, ਜਿਨ ਕੇ ਜਣੇ ਵਡੀਰੇ ਤੁਮ ਹੋ, ਤਿਨ ਸੋ ਝਗਰਤ ਪਾਪ। ਤੈਨੂੰ ਪਾਲ ਪੋਸ ਕੇ ਵੱਡਾ ਕੀਤਾ ਮਾਤਾ ਪਿਤਾ ਨੇ, ਤੇ ਥੋੜ੍ਹੀ ਥੋੜ੍ਹੀ ਗੱਲ ਤੇ ਝਗੜਾ ਕਰਦਾ ਤੂੰ ਮਾਤਾ ਪਿਤਾ ਦੇ ਨਾਲ। ਇਹ ਗੁਰੂ ਪਾਤਸ਼ਾਹ ਸਤਿਗੁਰੂ ਗੁਰੂ ਰਾਮਦਾਸ ਜੀ ਮਹਾਰਾਜ ਇਹ ਪੰਕਤੀਆਂ ਦੇ ਵਿੱਚ ਆਪਾਂ ਨੂੰ ਸਮਝਾਉਣਾ ਕਰਦੇ ਹਨ। ਤੇ ਭਾਈ ਗੁਰਦਾਸ ਜੀ ਨੇ ਆਪਣੀ ਵਾਰ ਮਾਤਾ ਪਿਤਾ ਦੀ ਸੇਵਾ ਭਾਵਨਾ ਬਾਰੇ ਦੱਸੀ ਹੈ ਕਿ ਜਿਹੜੇ ਮਾਤਾ ਪਿਤਾ ਵਾਲੇ ਮਾਤਾ ਪਿਤਾ ਦੀ ਸੇਵਾ ਨਹੀਂ ਕਰਦੇ, ਉਹਨਾਂ ਬਾਰੇ ਦੱਸਿਆ ਜਾਂਦਾ ਹੈ, ਮਾਂ ਪਿਓ ਪਰਹਰ ਸੁਣੇ ਵੇਦ, ਭੇਦ ਨਾ ਜਾਣੇ ਕਥਾ ਕਹਾਣੀ। ਭਾਈ ਸਾਹਿਬ ਜੀ ਕਹਿ ਰਹੇ ਹੈ, ਜਿੰਨੀਆਂ ਮਰਜ਼ੀ ਕਥਾ ਕਹਾਣੀਆਂ ਸੁਣ ਲੈ, ਪਰ ਜੇਕਰ ਮਾਤਾ ਪਿਤਾ ਦੀ ਸੇਵਾ ਨਹੀਂ ਕੀਤੀ ਤਾਂ ਉਹ ਤੇਰੀ ਬੇਅਰਥ ਹੈ। ਮਾਂ ਪਿਓ ਪਰਹਰ ਵਣ ਖੰਡ ਭੁੱਲਾ ਫਿਰੇ ਬੇਬਾਣੀ। ਜੰਗਲਾਂ ਪਹਾੜਾਂ ਦੇ ਵਿੱਚ ਜਾ ਕੇ ਕਿੰਨੀ ਭਗਤੀ ਕਰ ਲੈ, ਜੇਕਰ ਤੂੰ ਮਾਤਾ ਪਿਤਾ ਦੀ ਸੇਵਾ ਨਹੀਂ ਕੀਤੀ ਤਾਂ ਫਿਰ ਉਹ ਤੇਰੀ ਬੇਅਰਥ ਹੈ। ਮਾਂ ਪਿਓ ਪਰਹਰ ਕਰੇ ਪੂਜ, ਦੇਵੀ ਦੇਵ ਨਾ ਸੇਵ ਕਮਾਣੀ।
ਦੇਵੀ ਦੇਵਤਿਆਂ ਦੀ ਜਿੰਨੀ ਮਰਜ਼ੀ ਹੈ ਸੇਵਾ ਕਰ ਲੈ, ਨਾਮ ਜਪ ਲੈ, ਉਹਨਾਂ ਦੇ ਦੁਆਰੇ ਤੇ ਜਾ ਜਾ ਕੇ ਨੱਕ ਰਗੜ ਲੈ, ਪਰ ਜੇਕਰ ਮਾਤਾ ਪਿਤਾ ਦੀ ਸੇਵਾ ਨਹੀਂ ਕੀਤੀ, ਉਹ ਤੇਰੀ ਸੇਵਾ ਬੇਅਰਥ ਹੈ। ਮਾਂ ਪਿਓ ਪਰ ਹਰ ਨਹਾਵਣਾ, ਅੱਠ ਸੱਠ ਤੀਰਥ ਘੁੰਮਣ ਵਾਣੀ। ਭਾਈ ਸਾਹਿਬ ਜੀ ਕਹਿ ਰਹੇ ਹੈ ਕਿ ਅਠਾਹਠ ਤੀਰਥਾਂ ਦੀ ਯਾਤਰਾ ਕਰ ਲੈ ਇਨਸਾਨ, ਜੇਕਰ ਤੂੰ ਮਾਤਾ ਪਿਤਾ ਦੀ ਸੇਵਾ ਨਹੀਂ ਨਾ ਕੀਤੀ, ਬਿਰਧ ਅਵਸਥਾ ਦੇ ਵਿੱਚ ਮਾਤਾ ਪਿਤਾ ਜਦੋਂ ਹੋ ਜਾਂਦੇ ਹੈ ਤਾਂ ਉਹ ਤੇਰੀ ਸੇਵਾ ਬੇਅਰਥ ਹੈ। ਜੇਕਰ ਤੂੰ ਅੱਠ ਅੱਠ ਸੱਠ ਤੀਰਥ ਘੁੰਮਣ ਵਾਣੀ, ਅਠਾਹਠ ਤੀਰਥਾਂ ਦੀ ਯਾਤਰਾ ਕਰ ਲੈ, ਜੇਕਰ ਮਾਤਾ ਪਿਤਾ ਦੀ ਸੇਵਾ ਨਹੀਂ ਕੀਤੀ, ਉਹ ਤੇਰੀ ਬੇਅਰਥ ਹੈ। ਮਾਂ ਪਿਓ ਪਰ ਹਰ ਕਰੇ ਦਾਨ, ਬੇਈਮਾਨ ਅਗਿਆਨ ਪ੍ਰਾਣੀ। ਭਾਈ ਗੁਰਦਾਸ ਜੀ, ਭਾਈ ਸਾਹਿਬ ਜੀ ਕਹਿ ਰਹੇ ਹੈ ਕਿ ਜਿਨ੍ਹਾਂ ਨੇ ਮਾਤਾ ਪਿਤਾ ਦੀ ਸੇਵਾ ਨਹੀਂ ਕੀਤੀ, ਉਹ ਸਭ ਤੋਂ ਵੱਡਾ ਬੇਈਮਾਨ ਅਗਿਆਨ ਪ੍ਰਾਣੀ। ਉਹ ਪ੍ਰਾਣੀ ਸੋ ਸਭ ਤੋਂ ਵੱਡਾ ਬੇਈਮਾਨ ਤੇ ਅਗਿਆਨ, ਬਿਨਾਂ ਗਿਆਨ ਤੋਂ ਕੋਰਾ ਹੈ। ਗੁਰ ਪਰਮੇਸ਼ਰ ਸਾਰ ਨਾ ਜਾਣੀ, ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਫਿਰ ਤੇਰੀ ਅਕਾਲ ਪੁਰਖ ਵਾਹਿਗੁਰੂ ਅੱਗੇ ਕੋਈ ਫਰਿਆਦ ਨਹੀਂ ਕਰਨੀ, ਕੋਈ ਜ਼ਿੰਮੇਵਾਰੀ ਨਹੀਂ ਲੈਣੀ, ਜੇਕਰ ਤੂੰ ਮਾਤਾ ਪਿਤਾ ਦੀ ਸੇਵਾ ਨਹੀਂ ਕੀਤੀ। ਵੇਖੋ ਮਾਤਾ ਪਿਤਾ ਵਾਲਿਓ, ਬਾਬਾ ਫਰੀਦ ਜੀ ਕਹਿ ਰਹੇ ਹੈ, ਜਦੋਂ ਮਾਤਾ ਪਿਤਾ ਜਮਾਂ ਅਸਲੋਂ ਬਿਰਧ ਹੋ ਜਾਂਦੇ ਹੈ, ਉਹਨਾਂ ਨੂੰ ਕੋਈ ਆਸੰਗ ਨਹੀਂ ਹੁੰਦਾ। ਫਰੀਦਾ ਇੰਨੀ ਨਿੱਕੀ ਜੰਘੀਐ, ਥਲ ਡੂੰਗਰ ਭਵਿ ਓਮ। ਫਰੀਦਾ ਇੰਨੀ ਨਿੱਕੀ ਜੰਘੀਐ, ਥਲ ਡੂੰਗਰ ਭਵ ਓਮ। ਕਹਿੰਦੇ ਆ ਇੱਕ ਹੱਥ ਤੇ ਕੁੱਜਾ ਪਾਣੀ ਦਾ ਪਿਆ ਹੋਵੇ, ਜਦੋਂ ਮਾਤਾ ਪਿਤਾ ਬਿਰਧ ਹੋ ਜਾਂਦੇ ਐ, ਉਹਨਾਂ ਦੇ ਹੱਥ ਪੈਰ ਕੰਮ ਕਰਨ ਨੂੰ ਹਟ ਜਾਂਦੇ ਐ। ਅੱਜ ਫਰੀਦੇ ਕੂਜੜਾ ਸਹਿ ਕੋਹਾਂ ਥੀ ਓਮ। ਜੇ ਇੱਕ ਹੱਥ ਤੇ ਕੁੱਜਾ ਪਿਆ ਪਾਣੀ ਦਾ ਤੇ ਉਥੋਂ ਨਹੀਂ ਚੱਕਿਆ ਜਾ ਸਕਦਾ ਬਿਰਧ ਅਵਸਥਾ ਦੇ ਵਿੱਚ, ਤੇ ਤੂੰ ਉਹ ਸੋਚ ਵੀ ਕਿਸ ਹਾਲਤ ਦੇ ਵਿੱਚ ਮਾਤਾ ਪਿਤਾ ਬਿਰਧ ਹੁੰਦੇ ਐ, ਤੇ ਬਿਰਧ ਅਵਸਥਾ ਦੇ ਵਿੱਚ ਉਹਨਾਂ ਦੀ ਸੇਵਾ ਜੇ ਨਹੀਂ ਕਰਨੀ ਤਾਂ ਉਹ ਤੇਰੀ ਭਾਈ ਸੇਵਾ ਬੇਅਰਥ ਹੈ। ਜੇਕਰ ਗੁਰ ਪਰਮੇਸ਼ਰ ਸਾਰ ਨਾ ਜਾਣੇ, ਗੁਰੂ ਪਰਮੇਸ਼ਰ ਨੇ ਤੇਰੀ ਸਾਰ ਨਹੀਂ ਜਾਣਨੀ, ਤੂੰ ਫੇਰ ਚੁਰਾਸੀ ਦੇ ਚੱਕਰ ਦੇ ਵਿੱਚ ਪੈਂਦਾ ਫਿਰੇਂਗਾ। ਤੇ ਸੱਜਣੋ, ਜਿਨ੍ਹਾਂ ਨੇ ਮਾਤਾ ਪਿਤਾ ਦੀ ਸੇਵਾ ਕਰ ਲਈ, ਉਹਨਾਂ ਨੇ ਸਮਝੋ ਕਿ ਪ੍ਰਮਾਤਮਾ ਦੀ ਭਗਤੀ ਕਰ ਲਈ। ਜਿਨ੍ਹਾਂ ਨੇ ਮਾਤਾ ਪਿਤਾ ਦੀ ਸੇਵਾ ਕਰ ਲਈ, ਉਹਨਾਂ ਨੇ ਪ੍ਰਮਾਤਮਾ ਦੀ ਭਗਤੀ ਕਰ ਲਈ। ਇਹ ਮਾਤਾ ਪਿਤਾ ਦੀ ਸੇਵਾ ਬਾਰੇ ਚੌਥੇ ਪਾਤਸ਼ਾਹ ਹਜ਼ੂਰ ਗੁਰੂ ਰਾਮ ਰਾਮਦਾਸ ਜੀ ਮਹਾਰਾਜ ਪਹਿਲੀਆਂ ਪੰਕਤੀਆਂ ਦੇ ਵਿੱਚ ਫਰਮਾਨ ਕਰ ਗਏ ਹੈ। ਤੇ ਇਹ ਭਾਈ ਗੁਰਦਾਸ ਜੀ ਦੀ ਵਾਰ ਸਪੈਸ਼ਲ ਮਾਤਾ ਪਿਤਾ ਦੀ ਸੇਵਾ ਬਾਰੇ ਹੀ ਲਿਖੀ ਗਈ ਹੈ। ਸੋ ਜੇਕਰ ਆਪ ਜੀ ਨੂੰ ਅੱਛਾ ਲੱਗਾ ਹੋਵੇ ਤਾਂ ਦਾਸ ਦਾ ਨੰਬਰ ਨੜਿਨਵੇਂ ਇੱਕ ਸੌ ਪੰਜਾਹ ਅਠੱਤੀ ਛੇ ਸੌ ਇਕਹੱਤਰ, ਗਿਆਨੀ ਰੂਪ ਸਿੰਘ ਰਸੀਲਾ ਮਲੋਟ ਘੁਮਿਆਰੇ ਖੇੜੇ ਵਾਲੇ ਇਹ ਅਰਜ਼ ਕਰਦੇ ਹਨ, ਨੜਿਨਵੇਂ ਇੱਕ ਸੌ ਪੰਜਾਹ ਅਠੱਤੀ ਛੇ ਸੌ ਇਕਹੱਤਰ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।